ਪਿਛਲੇ ਦੋ ਦਿਨ ਪਹਿਲਾਂ ਇਹ ਇੱਕ ਧਿਰ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਵਿੱਚੋਂ ਕਣਕ ਵੱਢਣ ਲੱਗੀ ਸੀ ਤੇ ਦੂਜੀ ਧਿਰ ਨੇ ਜਾ ਕੇ ਉੱਥੇ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਔਰ ਉੱਥੇ ਖੇਤਾਂ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਹੈ, ਦੋਨੋਂ ਧਿਰਾਂ ਆਪਣਾ ਹੱਕ ਜ਼ਾਹਰ ਕਰਦੇ ਨੇ ਉਸ ਜ਼ਮੀਨ ਦੇ ਉੱਪਰ।
ਮਾਰ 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 ਤਾਂ ਸਹੀ ਤੂੰ। ਮਾਰ ਦੇ, ਮਾਰ ਦੇ। ਆ ਦੇਖੋ, ਆ ਕਿਵੇਂ ਲੱਗੀਆਂ ਨੇ ਦੋ ਜਣੀਆਂ ਇੱਕ ਜਣੇ ਨੂੰ, ਉਹ ਡਾਂਗਾਂ ਨਾਲ ਮਾਰ ਰਿਹਾ ਬਜ਼ੁਰਗ ਬੰਦੇ ਨੂੰ। ਆ ਦੇਖ ਲੈ।
ਦਾ ਹੈਗਾ ਜੀ ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਹੈ, ਦੋਨੋਂ ਧਿਰਾਂ ਆਪਣਾ ਹੱਕ ਜ਼ਾਹਰ ਕਰਦੇ ਨੇ ਉਸ ਜ਼ਮੀਨ ਦੇ ਉੱਪਰ। ਔਰ ਪਿਛਲੇ ਦੋ ਦਿਨ ਪਹਿਲਾਂ ਇਹ ਇੱਕ ਧਿਰ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਵਿੱਚੋਂ ਕਣਕ ਵੱਢਣ ਲੱਗੀ ਸੀ ਤੇ ਦੂਜੀ ਧਿਰ ਨੇ ਜਾ ਕੇ ਉੱਥੇ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਔਰ ਉੱਥੇ ਖੇਤਾਂ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਦਾਖਲ ਹੋਇਆ ਸੀਗਾ, ਉਹਦਾ ਅਸੀਂ ਬਿਆਨ ਲਿਖਿਆ। ਔਰ ਉਹ ਤੋਂ ਇਲਾਵਾ ਵੀਡੀਓ ਜਿਹੜੀ ਹੈਗੀ ਹੈ ਵਾਇਰਲ ਹੋਈ ਹੈ, ਵੀਡੀਓ ਨੂੰ ਦੇਖ ਕੇ ਬਿਆਨ ਲਿਖ ਕੇ ਤੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਹੈ, ਪਰਚਾ ਦਰਜ ਕੀਤਾ।
ਉਹ ਲੋਕ ਕੌਣ ਨੇ ਜਿਹੜੇ ਇਸ ਤਰ੍ਹਾਂ ਲਾਠੀ ਚਾਰਜ ਕਰਨ ਇੱਕ ਬਜ਼ੁਰਗ ਤੇ ਇੱਕ ਔਰਤ ਦੇ ਉੱਪਰ?
ਉਹ ਦੂਜੀ ਧਿਰ ਹੈਗੀ ਹੈ ਜੀ, ਉਹ ਵੀ ਸਾਧੂ ਹੇੜੀ ਦੇ ਰਹਿਣ ਵਾਲੇ ਨੇ। ਮੋਹਨ ਸਿੰਘ ਨਾਂ ਦਾ ਵਿਅਕਤੀ ਹੈ, ਉਹ ਸਾਧੂ ਹੇੜੀ ਦੇ ਰਹਿਣ ਵਾਲਾ, ਉਹਦਾ ਝਗੜਾ ਚੱਲਦਾ ਦਰਸ਼ਨ ਸਿੰਘ ਧਿਰ ਨਾਲ ਜ਼ਮੀਨ ਦਾ, ਔਰ ਉਹਦੇ ਵੱਲੋਂ ਹੀ ਜਿਹੜੀ ਹੈਗੀ ਹੈ ਵੀਡੀਓ ਦੇ ਵਿੱਚ ਜਿਹੜੀ ਕੁੱਟਮਾਰ ਕਰਨੀ ਦਿਖਾਈ ਗਈ ਹੈ।
ਕਿਹੜੇ ਕਿਹੜੇ ਧਾਰਾਵਾਂ ਤਹਿਤ ਜਿਹੜਾ ਮਾਮਲਾ ਇਹ ਦਰਜ ਹੋਇਆ?
ਇਹਦੇ ਵਿੱਚ ਅਸੀਂ ਬੀਐਨਐਸ ਦੀ ਜਿਹੜੀ ਧਾਰਾ ਲਾਈਆਂ ਨੇ, ਕੁੱਟਮਾਰ ਦੀ ਧਾਰਾ ਲਾਈ ਹੈ ਤੇ ਜਿਹੜੇ ਉਹਨੇ ਫਸਲ ਨੂੰ ਜਿਹੜੀ ਹੈਗੀ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਤਿੰਨ ਸੌ ਛੱਬੀ ਐਫ ਜਿਹੜੀ ਹੈਗੀ ਅਸੀਂ ਧਾਰਾ ਲਾਈ ਹੈ।
ਹੂੰ ਬਾਰੇ
ਇਹਨਾਂ ਦਾ ਕਾਫੀ ਪੁਰਾਣਾ ਰੌਲਾ ਚੱਲਦਾ, ਕੋਰਟ ਕੇਸ ਵੀ ਚੱਲਦੇ ਨੇ ਔਰ ਕੋਰਟ ਕੇਸ ਦੇ ਇਲਾਵਾ ਇਹਨਾਂ ਦਾ ਹੈਗਾ ਕਬਜ਼ੇ ਨੂੰ ਲੈ ਕੇ ਵੀ ਰੌਲਾ ਚੱਲਦਾ ਸੀਗਾ, ਜੇ ਦੋਨੇ ਤਰ੍ਹਾਂ ਹੀ ਇਹ ਜ਼ਮੀਨ ਦੇ ਉੱਪਰ ਆਪਣਾ ਹੱਕ ਜ਼ਾਹਰ ਕਰਦੀਆਂ ਸੀ। ਝਗੜਾ ਇਹਨਾਂ ਦਾ ਪੁਰਾਣਾ ਹੀ ਚੱਲਦਾ ਔਰ ਪਹਿਲਾਂ ਵੀ ਇਹਨਾਂ ਤੇ ਪਰਚੇ ਇੱਕ ਦੂਜੀ ਧਿਰ ਨੇ ਕਰਾਏ ਹੋਏ ਨੇ।
ਬਿਲਕੁਲ।
ਔਰ ਹੁਣ ਪਿਛਲੇ ਦੋ ਦਿਨ ਪਹਿਲਾਂ ਇਹ ਇੱਕ ਧਿਰ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਵਿੱਚੋਂ ਕਣਕ ਵੱਢਣ ਲੱਗੀ ਸੀ ਤੇ ਦੂਜੀ ਧਿਰ ਨੇ ਜਾ ਕੇ ਉੱਥੇ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਔਰ ਉੱਥੇ ਖੇਤਾਂ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਹੈ, ਦੋਨੋਂ ਧਿਰਾਂ ਆਪਣਾ ਹੱਕ ਜ਼ਾਹਰ ਕਰਦੇ ਨੇ ਉਸ ਜ਼ਮੀਨ ਦੇ ਉੱਪਰ।
ਮਾਰ ਹਾਏ ਜੇ ਲੱਤਾਂ ਤੋੜਦੀਆਂ। ਹਾਏ ਹਾਏ ਹਾਏ। ਮਾਰ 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 ਤਾਂ ਸਹੀ ਤੂੰ। ਮਾਰ ਦੇ, ਮਾਰ ਦੇ। ਆ ਦੇਖੋ, ਆ ਕਿਵੇਂ ਲੱਗੀਆਂ ਨੇ ਦੋ ਜਣੀਆਂ ਇੱਕ ਜਣੇ ਨੂੰ, ਉਹ ਡਾਂਗਾਂ ਨਾਲ ਮਾਰ ਰਿਹਾ ਬਜ਼ੁਰਗ ਬੰਦੇ ਨੂੰ। ਆ ਦੇਖ ਲੈ।
ਦਾ ਹੈਗਾ ਜੀ ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਹੈ, ਦੋਨੋਂ ਧਿਰਾਂ ਆਪਣਾ ਹੱਕ ਜ਼ਾਹਰ ਕਰਦੇ ਨੇ ਉਸ ਜ਼ਮੀਨ ਦੇ ਉੱਪਰ। ਔਰ ਪਿਛਲੇ ਦੋ ਦਿਨ ਪਹਿਲਾਂ ਇਹ ਇੱਕ ਧਿਰ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਵਿੱਚੋਂ ਕਣਕ ਵੱਢਣ ਲੱਗੀ ਸੀ ਤੇ ਦੂਜੀ ਧਿਰ ਨੇ ਜਾ ਕੇ ਉੱਥੇ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਔਰ ਉੱਥੇ ਖੇਤਾਂ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਦਾਖਲ ਹੋਇਆ ਸੀਗਾ, ਉਹਦਾ ਅਸੀਂ ਬਿਆਨ ਲਿਖਿਆ। ਔਰ ਉਹ ਤੋਂ ਇਲਾਵਾ ਵੀਡੀਓ ਜਿਹੜੀ ਹੈਗੀ ਹੈ ਵਾਇਰਲ ਹੋਈ ਹੈ, ਵੀਡੀਓ ਨੂੰ ਦੇਖ ਕੇ ਬਿਆਨ ਲਿਖ ਕੇ ਤੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਹੈ, ਪਰਚਾ ਦਰਜ ਕੀਤਾ।
ਉਹ ਲੋਕ ਕੌਣ ਨੇ ਜਿਹੜੇ ਇਸ ਤਰ੍ਹਾਂ ਲਾਠੀ ਚਾਰਜ ਕਰ ਰਹੇ ਨੇ ਕੋਈ ਬਜ਼ੁਰਗ ਤੇ ਇੱਕ ਔਰਤ ਦੇ ਉੱਪਰ?
ਉਹ ਦੂਜੀ ਧਿਰ ਹੈਗੀ ਹੈ ਜੀ, ਉਹ ਵੀ ਸਾਧੂ ਹੇੜੀ ਦੇ ਰਹਿਣ ਵਾਲੇ ਨੇ, ਮੋਹਨ ਸਿੰਘ ਨਾਂ ਦਾ ਵਿਅਕਤੀ ਹੈ, ਉਹ ਸਾਧੂ ਹੇੜੀ ਦੇ ਰਹਿਣ ਵਾਲਾ, ਉਹਦਾ ਝਗੜਾ ਚੱਲਦਾ ਦਰਸ਼ਨ ਸਿੰਘ ਧਿਰ ਨਾਲ ਜ਼ਮੀਨ ਦਾ, ਔਰ ਉਹਦੇ ਵੱਲੋਂ ਹੀ ਜਿਹੜੀ ਹੈਗੀ ਹੈ ਵੀਡੀਓ ਦੇ ਵਿੱਚ ਜਿਹੜੀ ਕੁੱਟਮਾਰ ਕਰਨੀ ਦਿਖਾਈ ਗਈ ਹੈ।
ਹੂੰ। ਕਿਹੜੇ ਕਿਹੜੇ ਧਾਰਾਵਾਂ ਤਹਿਤ ਜਿਹੜਾ ਮਾਮਲਾ ਇਹ ਦਰਜ ਹੋਇਆ?
ਇਹਦੇ ਵਿੱਚ ਅਸੀਂ ਬੀ ਐਨ ਐਸ ਦੀ ਜਿਹੜੀ ਧਾਰਾ ਲਾਈਆਂ ਨੇ, ਕੁੱਟਮਾਰ ਦੀ ਧਾਰਾ ਲਾਈ ਹੈ ਤੇ ਜਿਹੜੇ ਉਹਨੇ ਫਸਲ ਨੂੰ ਜਿਹੜੀ ਹੈਗੀ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਤਿੰਨ ਸੌ ਛੱਬੀ ਐਫ ਜਿਹੜੀ ਹੈਗੀ ਅਸੀਂ ਧਾਰਾ ਲਾਈ ਹੈ।
ਹੂੰ ਬਾਰੇ
ਇਹਨਾਂ ਦਾ ਕਾਫੀ ਪੁਰਾਣਾ ਰੌਲਾ ਚੱਲਦਾ, ਕੋਰਟ ਕੇਸ ਵੀ ਚੱਲਦੇ ਨੇ ਔਰ ਕੋਰਟ ਕੇਸ ਦੇ ਇਲਾਵਾ ਇਹਨਾਂ ਦਾ ਹੈਗਾ ਕਬਜ਼ੇ ਨੂੰ ਲੈ ਕੇ ਵੀ ਰੌਲਾ ਚੱਲਦਾ ਸੀਗਾ, ਜੇ ਦੋਨੇ ਤਰ੍ਹਾਂ ਹੀ ਇਹ ਜ਼ਮੀਨ ਦੇ ਉੱਪਰ ਆਪਣਾ ਹੱਕ ਜ਼ਾਹਰ ਕਰਦੀਆਂ ਸੀ। ਝਗੜਾ ਇਹਨਾਂ ਦਾ ਪੁਰਾਣਾ ਹੀ ਚੱਲਦਾ ਔਰ ਪਹਿਲਾਂ ਵੀ ਇਹਨਾਂ ਦੇ ਪਰਚੇ ਇੱਕ ਦੂਜੀ ਧਿਰ ਨੇ ਕਰਾਏ ਹੋਏ ਨੇ ਔਰ ਹੁਣ।
ਬਿਲਕੁਲ।